ਖਾਲਸਾ ਜੀ, ਵੱਖ-ਵੱਖ ਪਿੰਡਾਂ ਦਾ ਦੌਰਾ ਕਰਨ ਤੋਂ ਬਾਅਦ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ ਮੇਨ ਅੱਜ ਮਾਛੀਵਾੜਾ ਸਾਹਿਬ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਪਰਮਜੀਤ ਸਿੰਘ ਢਿੱਲੋਂ, ਹਲਕੇ ਦੇ ਮੁੱਖ ਸੇਵਾਦਾਰ, ਬਾਜਵਾ ਸਾਹਿਬ, ਇਹਨਾਂ ਦੀ ਸਮੁੱਚੀ ਟੀਮ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਸੀਨੀਅਰ ਆਗੂ ਸਾਹਿਬਾਨ, ਵੱਖ-ਵੱਖ ਪ੍ਰਧਾਨ ਸਾਹਿਬਾਨ ਇਹਨਾਂ ਦੇ ਸਰਕਲਾਂ ਦੇ, ਮਾਛੀਵਾੜੇ ਦੇ ਸਾਰੀ ਸੰਗਤ, ਆੜ੍ਹਤੀ ਸਾਹਿਬਾਨ, ਆੜ੍ਹਤੀਆਂ ਦੇ ਪ੍ਰਧਾਨ ਸਾਹਿਬ, ਵੱਖ-ਵੱਖ ਸੰਪਰਦਾਵਾਂ ਦੇ ਮੁਖੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ, ਜਿਹੜੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਔਰ ਇਸ ਇਲੈਕਸ਼ਨ ਦੇ ਇੰਚਾਰਜ ਨੇ, ਉਹਨਾਂ ਵੱਲੋਂ ਅੱਜ ਇਲੈਕਸ਼ਨ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਵੇਰ ਤੋਂ ਅਸੀਂ ਹਲਕਾ ਸਮਰਾਲਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਭਰਵੇਂ ਇਕੱਠਾਂ ਨੂੰ ਸੰਬੋਧਨ ਕਰਕੇ ਆਏ ਹਾਂ। ਸੰਗਤ ਵਿੱਚ ਇਸ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ ਵਾ। ਲੋਕ ਆਪ ਮੁਹਾਰੇ ਨਿਕਲ ਕੇ ਸਾਨੂੰ ਮਿਲ ਵੀ ਰਹੇ ਨੇ ਔਰ ਭਰੋਸਾ ਵੀ ਦੇ ਰਹੇ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤ ਵੀ ਪ੍ਰਾਪਤ ਕਰੇਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਨ ਦਾ ਮੁੱਢ ਇੱਥੋਂ ਬੰਨ੍ਹ ਜਾਣਾ। ਜਿੰਨੀਆਂ ਵੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਇਸ ਵੇਲੇ ਚੋਣ ਮੈਦਾਨ 'ਚ ਨੇ, ਸਾਰੇ ਹੀ ਤਕਰੀਬਨ ਤਿੰਨ ਮੁੱਖ ਪਾਰਟੀਆਂ ਨੇ ਅਕਾਲੀ ਦਲ ਤੋਂ ਬਿਨਾਂ, ਸਾਰੇ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ ਉਹ ਕਾਂਗਰਸੀ ਪਿਛੋਕੜ ਵਾਲੇ ਕੈਂਡੀਡੇਟ ਨੇ। ਮੈਂ ਸੰਗਤ ਨੂੰ ਇਹ ਬੇਨਤੀ ਕਰੂੰਗਾ ਕਿ ਪਿਛਲੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵਿੱਚ ਧਿਆਨ 'ਚ ਰੱਖਦਿਆਂ ਹੋਇਆਂ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ, ਕਿਉਂਕਿ ਜਗ੍ਹਾ ਜਗ੍ਹਾ ਫਿਰਨ ਵਾਲੇ, ਪਾਰਟੀਆਂ ਬਦਲਣ ਵਾਲੇ ਕੈਂਡੀਡੇਟਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ।
ਪੰਥਕ ਇਲਾਕਾ ਮੰਨਿਆ ਜਾਂਦਾ ਜੀ ਇਹ ਮਾਛੀਵਾੜਾ ਦਾ ਬੇਟ ਏਰੀਆ ਹੈਗਾ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਬੇਟ ਏਰੀਆ ਨੂੰ?
ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਹ ਇਤਿਹਾਸ ਪੱਖੋਂ ਵੀ ਉਂਝ ਵੀ ਪੰਥਕ ਏਰੀਆ। ਜਦੋਂ ਜਦੋਂ ਵੀ ਮੈਂ ਇੱਧਰਲੇ ਏਰੀਏ ਦੇ ਵਿੱਚ ਆਉਣਾ ਵਾਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨਾਲ, ਬੇਟ ਦੇ ਏਰੀਏ ਦੇ ਵਿੱਚ ਕੰਮ ਦੀ ਰੁੱਤ ਦੇ ਵਿੱਚ ਵੀ, ਈਵਨ ਅੱਜ ਗਰਮੀ ਸੀ, ਗਰਮੀ ਦੇ ਵਿੱਚ ਵੀ ਸਾਨੂੰ ਜਿਹੜਾ ਹੈਗਾ ਅਸੀਂ ਪੂਰਾ ਦਿਨ ਪ੍ਰੋਗਰਾਮ ਕੀਤੇ ਨੇ, ਬੜਾ ਭਰਵਾਂ ਹੁੰਗਾਰਾ ਜਿਹੜਾ ਉਹ ਮਿਲਿਆ ਵਾ। ਇੱਕ ਵੀ ਐਸਾ ਕੋਈ ਪ੍ਰੋਗਰਾਮ ਨਹੀਂ ਸੀ ਜਿੱਥੇ ਸੰਗਤ ਦੀ ਹਾਜ਼ਰੀ ਘੱਟ ਸੀ। ਸੋ ਇਹ ਉਤਸ਼ਾਹ ਵਾ ਜਿਸ ਉਤਸ਼ਾਹ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲਹਿਰ ਦਾ ਰੂਪ ਧਾਰਨ ਕਰਨਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਇਸ ਸੀਟ ਤੇ ਜਿੱਤ ਪ੍ਰਾਪਤ ਕਰਨੀ।
ਭਗਵੰਤ ਮਾਨ ਦਾ ਹਰ ਜਗ੍ਹਾ ਤੇ ਵਿਰੋਧ ਕੀਤਾ ਜਾ ਰਿਹਾ ਜੀ, ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ। ਕੱਲ੍ਹ ਸਮਰਾਲਾ ਆਏ ਸੀ, ਇੱਥੇ ਵੀ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਸਮਰਾਲਾ ਹੀ ਨਹੀਂ, ਜਿੱਥੇ ਜਿੱਥੇ ਵੀ ਜਾਂਦੇ ਨੇ ਕਾਲੀਆਂ ਝੰਡੀਆਂ ਉਹਨਾਂ ਦੇ ਮਗਰ ਮਗਰ ਹੀ ਨੇ, ਕਿਉਂਕਿ ਲੋਕ ਹਰ ਉਸ ਗੱਲ ਦਾ ਜਵਾਬ ਮੰਗਦੇ ਨੇ ਜਿਹੜੀਆਂ ਗੱਲਾਂ ਕਹਿ ਕੇ ਪੰਜਾਬ ਦੇ ਅੰਦਰ 2.5 ਸਾਲ ਪਹਿਲਾਂ ਸਰਕਾਰ ਬਣਾਈ ਸੀ। ਅੱਜ ਉਹ ਭੱਜ ਰਹੇ ਨੇ ਲੋਕਾਂ ਤੋਂ, ਲੋਕਾਂ ਦੇ ਸਵਾਲਾਂ ਤੋਂ, ਕਿਉਂਕਿ ਪੰਜਾਬ ਦੇ ਹਾਲਾਤ ਇਸ ਵੇਲੇ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਅਫਸਰ ਕਹਿਣਾ ਨਹੀਂ ਮੰਨਦੇ, ਖਜ਼ਾਨਾ ਖਾਲੀ ਆ, ਲੋਕ ਜਵਾਬ ਮੰਗਦੇ ਨੇ, ਕੁਝ ਵੀ ਹੋ ਨਹੀਂ ਰਿਹਾ, ਪੰਜਾਬ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਸ ਕਰਕੇ ਹਰ ਜਗ੍ਹਾ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ, ਕਿਉਂਕਿ ਇਹ ਸਰਕਾਰ ਹਰ ਫਰੰਟ ਤੇ ਫੇਲ ਹੈ।
ਧੰਨਵਾਦ ਸਾਹਿਬ। ਮਾਛੀਵਾੜਾ ਜਿਹੜਾ ਸ਼ਹਿਰ ਦੇ ਵਿੱਚ ਉਦਘਾਟਨ ਕੀਤਾ ਗਿਆ ਦਫ਼ਤਰ ਦਾ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ?
ਬੜਾ ਚੰਗਾ ਦਿਨ ਆ ਵੀ ਦੇਖੋ, ਅੱਜ ਅਸੀਂ ਸਾਰੇ ਮਾਛੀਵਾੜੇ ਦੇ ਪਿੰਡਾਂ ਚੋਂ ਆਏ ਆ। ਬਹੁਤ ਭਾਰੀ ਉਤਸ਼ਾਹ, ਉਨਾ ਹੀ ਭਾਰੀ ਉਤਸ਼ਾਹ ਇੱਥੇ ਦੇ ਵਰਕਰਾਂ 'ਚ ਵੀ ਦੇਖਣ ਨੂੰ ਮਿਲ ਰਿਹਾ ਵੀ ਇਹ ਮੁੱਖ ਦਫ਼ਤਰ ਜੋ ਇਸ ਚੋਣ ਦੇ ਸਬੰਧ ਦੇ ਵਿੱਚ ਆਪਾਂ ਖੋਲ੍ਹਿਆ ਮਾਛੀਵਾੜਾ ਸਾਹਿਬ ਦੇ ਵਿੱਚ, ਭਾਰੀ ਗਿਣਤੀ ਸਾਡੇ ਸਾਰੇ ਸਾਥੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਆਪਣਾ ਖੂਨ ਪਸੀਨਾ ਲਿਆ, ਸਾਰੇ ਇੱਥੇ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਵਰਕਰ ਸਾਹਿਬਾਨਾਂ ਦਾ ਅਤੇ ਇਲਾਕੇ 'ਚ ਮਿਲ ਰਹੇ ਉਤਸ਼ਾਹ ਲਈ ਸਾਰੇ ਵੋਟਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਕਰਦਾ।
ਕਿੱਦਾਂ ਲੱਗ ਰਿਹਾ ਵੀ ਇਸ ਕਿੱਦਾਂ ਦਾ ਰਿਸਪੌਂਸ ਹੋਊਗਾ ਜਿਹੜਾ ਹੈਗਾ?
ਪਰਮਾਤਮਾ ਕਿਰਪਾ ਰੱਖਣ, ਗੁਰੂ ਮਹਾਰਾਜ ਇੱਦਾਂ ਹੀ ਮਿਹਨਤ ਕਰਾਉਂਦੇ ਰਹਿਣ। ਯਕੀਨਨ ਜੋ ਹੁਣ ਪਿੰਡਾਂ ਦੀ ਹਵਾ ਆ, ਜੋ ਲੋਕਾਂ ਦਾ ਰੁਝਾਨ ਆ, ਉਹ ਬਦਲਾਅ ਤੋਂ ਤਾਂ ਹੁਣ ਬਦਲ ਗਿਆ। ਕੱਲ੍ਹ ਬਦਲਾਅ ਸਮਰਾਲੇ ਆਇਆ ਸੀ, ਤੁਸੀਂ ਦੇਖ ਹੀ ਲਿਆ ਵੀ ਕਿੰਨਾ ਕੁ ਉਹਨੂੰ ਕਿੰਨੀ ਕੁ ਦੇਰ ਜਿਹੜਾ ਕਹਿੰਦਾ ਸੀ ਧੁੱਪ ਤੋਂ ਸੁਖਬੀਰ ਬਾਦਲ ਡਰਦਾ, ਉਹ ਆਪ ਅੱਧਾ ਘੰਟਾ ਧੁੱਪੇ ਨਹੀਂ ਖੜ੍ਹ ਸਕਿਆ। ਸੋ ਹੁਣ ਲੋਕਾਂ ਦਾ ਰੁਝਾਨ ਹਟ ਚੁੱਕਿਆ ਆ, ਹਰੇਕ ਪਾਸੇ ਵਿਰੋਧ ਹੋ ਰਿਹਾ, ਗੱਲਾਂ ਚੁਟਕਲਿਆਂ ਨਾਲ ਬਣੀ ਸਰਕਾਰ ਦੇਖਦੇ ਹੋਏ ਲੋਕਾਂ ਦਾ ਹੁਣ ਮਨ ਬਣ ਗਿਆ ਵੀ ਆਪਣੀ ਖੇਤਰੀ ਪਾਰਟੀ ਆਪਣੀ ਪਾਰਟੀ ਦੇ ਨਾਲ ਜੁੜੀਏ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਈਏ।
ਮਾਨ ਸਾਹਿਬ 13-0 ਦੀ ਗੱਲ ਕਰ ਰਹੇ ਆ, ਤੁਸੀਂ ਕੀ ਕਹਿ ਰਹੇ ਹੋ?
ਬਿਲਕੁਲ ਸਹੀ ਕਹਿੰਦੇ ਨੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਵੀ ਝਾੜੂ ਨੂੰ ਸੀਟ ਆਉਣੀ ਆ, ਉਹ ਜ਼ੀਰੋ 'ਤੇ ਹੀ ਰਹਿਣਗੇ। ਬਾਕੀ ਸਾਰੀਆਂ ਪਾਰਟੀਆਂ ਮਿਹਨਤ ਕਰ ਰਹੀਆਂ ਨੇ, ਇਹ ਕੇਵਲ ਹਵਾ ਦੇ ਵਿੱਚ ਖੇਡ ਰਹੇ ਨੇ, ਇਹ ਕੇਵਲ ਬੋਰਡਾਂ 'ਤੇ ਖੇਡ ਰਹੇ ਨੇ, ਇਹ ਕੇਵਲ ਐਡਵਰਟਾਈਜ਼ਮੈਂਟ 'ਤੇ ਖੇਡ ਰਹੇ। ਜਿਨ੍ਹਾਂ ਨੂੰ ਜੇ ਅਫਸਰਾਂ ਨੂੰ ਬਦਲਣਾ, ਉਹਦਾ ਹੁਕਮ ਵੀ ਦਿੱਲੀ ਤੋਂ ਆਉਂਦਾ, ਉਹ ਕਿੰਨੀ ਕੁ ਕਮਾਂਡ ਪੰਜਾਬ ਦੀ ਸਾਂਭਣਗੇ?
ਉਹ ਹੋਰ ਪਾਸੇ ਦਾ ਕਹਿ ਰਹੇ ਨੇ ਵੀ ਤਿਤਲੀਆਂ ਫਿਰਦੀਆਂ ਨੇ, ਮੇਰਾ ਯਾਰ ਤਿਤਲੀ ਵਰਗਾ, ਉਹ ਆਪ ਛੇ ਦੂਜੀ ਪਾਰਟੀ ਦੇ ਬੰਦੇ ਰਹਿ ਰਹੇ, ਤੁਸੀਂ ਕੀ ਕਹਿ ਰਹੇ ਹੋ?
ਦੇਖੋ, ਜਿਹੜੀ ਪਾਰਟੀ ਕੋਲ 92 MLA ਹੋਣ ਦੇ ਬਾਵਜੂਦ ਉਹਨਾਂ ਕੋਲ ਕੋਈ ਵਧੀਆ ਕੈਂਡੀਡੇਟ ਨਾ ਹੋਵੇ, ਇਸ ਹਲਕੇ ਤੋਂ ਲਾ ਲਓ ਕਾਂਗਰਸ ਤੋਂ ਅਧਾਰਾ ਕੈਂਡੀਡੇਟ ਲੈ ਕੇ ਉਹ ਲੜ ਰਹੇ ਨੇ, ਇਹ ਸਾਫ਼ ਸਪਸ਼ਟ ਹੁੰਦਾ ਵੀ ਲੋਕਾਂ ਦਾ ਰੁਝਾਨ ਪਾਰਟੀ ਤੋਂ ਹਟ ਗਿਆ, ਕੋਈ ਟਿਕਟ ਲੈਣ ਨੂੰ ਤਿਆਰ ਨਹੀਂ। ਉਹ ਇਸ ਟਾਈਮ 'ਤੇ ਇਸੇ ਗੱਲ 'ਤੇ ਖੇਡ ਰਹੇ ਨੇ ਵੀ ਸ਼ਾਇਦ ਕਿਸੇ ਹੋਰ ਪਾਰਟੀ ਦਾ ਰੁੱਸਿਆ ਗਿਲਿਆ ਸਾਡੇ ਕੋਲ ਆ ਜਾਵੇ, ਉਹਨੂੰ ਚੋਣ ਮੈਦਾਨ 'ਚ ਉਤਾਰੀਏ। ਇੰਨੇ MLA ਆਪਣੇ ਮੰਤਰੀਆਂ ਨੂੰ ਚੋਣ ਮੈਦਾਨ 'ਚ ਉਤਾਰਨ ਦਾ ਮਤਲਬ ਇਹ ਸੀਗਾ ਕਿ ਗਰਾਊਂਡ ਲੈਵਲ 'ਤੇ ਬੇਸ ਖੋ ਚੁੱਕਾ।
ਢਿੱਲੋਂ ਸਾਹਿਬ, ਸੀਐਮ ਸਾਹਿਬ ਵੱਲੋਂ ਪੱਗ 'ਚ ਪਾਣੀ ਪਾਇਆ ਗਿਆ ਜੀ, ਗੱਲ ਬਹੁਤ ਉਛਲੀ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਦੇਖੋ, ਮੈਂ ਤਾਂ ਇਹ ਕਹਿਣਾ ਜੀ ਵੀ ਜਦੋਂ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਹੁਣ ਕਰਾਂਗੇ ਕੀ ਵੀ ਜਿਹਨੂੰ ਪਤਾ ਹੀ ਨਹੀਂ, ਜਿਹੜਾ ਮਰਿਆਦਾ ਹੀ ਨਹੀਂ ਪਤਾ, ਜਿਹੜਾ ਸ਼ਰਾਬ ਪੀ ਕੇ ਗੁਰੂ ਘਰ ਦੇ ਗੁਰੂ ਸਥਾਨ 'ਚ ਜਾ ਸਕਦਾ ਆ, ਉਹਨੂੰ ਪੱਗ ਦੀ, ਉਹਨੇ ਸਿਰਫ ਪੱਗ ਇਸ ਲਈ ਬੰਨੀ ਆ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਬਣਨ ਲਈ ਇੱਕ ਉਹਨੇ ਸਮਝਿਆ ਵੀ ਇਹ ਜ਼ਰੂਰੀ ਆ ਵੀ ਜੇ ਪੰਜਾਬ ਦੀ ਕਮਾਂਡ ਸਾਂਭਣੀ ਆ। ਜਿਹੜੇ ਮੁੱਖ ਨਾਲ ਪਾਣੀ ਪੀਤਾ, ਜੂਠਾ ਪਾਣੀ ਆਪਣੇ ਸਿਰ 'ਚ ਪਾ ਲਿਆ, ਇਹ ਬਹੁਤ ਭਾਰੀ ਬੇਅਦਬੀ ਆ। ਪਰ ਚਲੋ, ਇਹਦਾ ਪਰਮਾਤਮਾ ਇਹ ਚੀਜ਼ਾਂ ਦਾ ਸਬਕ ਦਿੰਦਾ ਹੁੰਦਾ। ਜਦੋਂ ਅਸੀਂ ਰਾਜ ਚੁਣਿਆ, ਸਾਨੂੰ ਨਹੀਂ ਪਤਾ ਲੱਗਦਾ ਵੀ ਕੀ ਸਹੀ ਆ ਕੀ ਗਲਤ ਆ। ਆਉਣ ਵਾਲਾ ਸਮਾਂ ਉਹਨਾਂ ਨੂੰ ਆਪੇ ਨਜ਼ਰ ਆ ਜਾਊਗਾ ਵੀ ਕੀ ਗਲਤ।
ਹਲਕਾ ਸਮਰਾਲਾ ਦੀ ਨੁਮਾਇੰਦਗੀ ਕਰ ਰਹੇ ਹੋ, ਕਿੱਦਾਂ ਰਹੂਗਾ ਹਲਕਾ ਸਮਰਾਲਾ?
ਮੈਂ ਇਹ ਤੁਹਾਨੂੰ ਯਕੀਨ ਦਿਵਾਉਣਾ ਵੀ 9 ਦੇ 9 ਹਲਕਿਆਂ ਦੇ ਵਿੱਚੋਂ ਆਪਣੇ ਇਹਨਾਂ ਵਰਕਰ ਸਾਥੀਆਂ ਸਾਹਿਬਾਨਾਂ ਦੇ ਮੇਰੇ ਨਾਲ ਸਾਰੇ ਬੈਠੇ ਨੇ ਇੱਥੇ, ਇਹਨਾਂ ਦੀ ਕਿਰਪਾ ਦੇ ਨਾਲ, ਇਹਨਾਂ ਦੇ ਸਹਿਯੋਗ ਨਾਲ ਮੈਂ ਵਾਅਦਾ ਇਹ ਕੀਤਾ ਖਾਲਸਾ ਜੀ ਨਾਲ ਤੇ ਮੈਂ ਤੁਹਾਨੂੰ ਦੱਸ ਵੀ ਦਿੰਦਾ ਰਿਜ਼ਲਟ 9 ਦੇ 9 ਹਲਕਿਆਂ 'ਚੋਂ ਸਭ ਤੋਂ ਵੱਧ ਜੇ ਲੀਡ ਖਾਲਸਾ ਜੀ ਦੀ ਆਉਣੀ ਆ ਤਾਂ ਸਮਰਾਲੇ ਹਲਕੇ 'ਚੋਂ।
ਸਾਬਕਾ ਵਿਧਾਇਕ ਕਾਂਗਰਸ ਤੋਂ ਨਾਰਾਜ਼ ਨਜ਼ਰ ਆ ਰਹੇ ਨੇ, ਲੱਗਦਾ ਉਹ ਤੁਹਾਡੇ ਤਰਫ ਆਉਣਗੇ ਹੈ?
ਦੇਖੋ, ਗੱਲ ਇਹ ਆ ਜੀ ਵੀ ਸਾਰੀਆਂ ਪਾਰਟੀਆਂ ਜਦੋਂ
ਕਿਉਂਕਿ ਫੈਮਿਲੀ ਤੁਹਾਡੇ ਮੈਟਰ ਨੇ ਉਹ ਜਿਹੜੇ ਸਭ ਕੁਝ।
ਦੇਖੋ, ਫੈਮਿਲੀ ਮੈਟਰ ਰਿਜ਼ੋਲਵ ਹੋ ਚੁੱਕੇ ਨੇ, ਸਾਡਾ ਆਪਸ 'ਚ ਬਹੁਤ ਸੋਹਣਾ ਪਿਆਰ ਆ। ਉਹ ਇੱਕ ਵਿਚਾਰਧਾਰਾ ਤੇ ਤੁਰਦੇ ਨੇ, ਮੈਂ ਦੂਸਰੀ ਤੇ ਵਿਚਾਰਧਾਰਾ ਤੇ ਤੁਰਦਾ ਹਾਂ। ਜੇ ਪੰਜਾਬ ਦੀ ਬਿਹਤਰੀ ਲਈ ਕੁਝ ਇਕੱਠਾ ਹੁੰਦਾ ਤਾਂ ਮੈਂ ਤਾਂ ਖੁੱਲੀਆਂ ਬਾਹਾਂ ਨਾਲ ਸਵਾਗਤ ਕਰਦਾ ਆ। ਹੁਣ ਬੰਦੇ ਦੇ ਆਪਣੇ ਰਿਲੇਸ਼ਨ ਵੀ ਹੁੰਦੇ ਆ, ਹਰੇਕ ਬੰਦਾ ਆਉਂਦਾ ਵੀ ਹੈ, ਹਰੇਕ ਆਪਣਾ ਇਲੈਕਸ਼ਨਾਂ ਦੇ ਵਿੱਚ, ਪਰ ਹਰੇਕ ਤੋਲਦਾ ਆ। ਪਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਆ ਰਲ ਕੇ ਪੰਜਾਬ ਦੀ ਗੱਲ ਕਰੀਏ, ਪਰਿਵਾਰ ਦੀ ਤਾਂ ਹੋਊਗੀ ਹੁਣ ਪਰਿਵਾਰ ਦੀ।
ਚੋਣਾਂ ਨੂੰ ਲੈ ਕੇ ਕੋਈ ਇਹ ਗੱਲ ਹੋਈ ਹੈ ਤੁਹਾਡੀ?
ਨਹੀਂ, ਦੇਖੋ, ਇਸ ਰਿਗਾਰਡਿੰਗ ਕੋਈ ਗੱਲ ਨਹੀਂ ਹੋਈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਅਕਾਲੀ ਦਲ ਦੀ ਵਿਚਾਰਧਾਰਾ ਹੋ, ਅਕਾਲੀ ਦਲ ਕੇਵਲ ਪੰਜਾਬ ਦੀ ਗੱਲ ਕਰਦਾ, ਕੁਰਸੀ ਦੀ ਗੱਲ ਨਹੀਂ ਕਰਦਾ। ਹਾਂ, ਜਿਹੜਾ ਵੀ ਸਾਥੀ, ਚਾਹੇ ਉਹ ਅਮਰੀਕ ਸਿੰਘ ਢਿੱਲੋਂ ਹੋਣ, ਚਾਹੇ ਕਿਸੇ ਹੋਰ ਪਾਰਟੀ 'ਚ ਹੋਣ, ਜੋ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਸਾਡੇ ਨਾਲ ਤੁਰਨਗੇ ਤਾਂ ਖੁੱਲੀਆਂ ਬਾਹਾਂ ਨਾਲ ਸਵਾਗਤ ਕਰਾਂਗੇ।